ਜਲੰਧਰ ਵਿੱਚ ਭਾਜਪਾ ਦੇ ਸੀਨੀਅਰ ਆਗੂ ਸ਼ਵੇਤ ਮਲਿਕ ਵੱਲੋਂ ਅੱਜ ਕੀਤੀ ਗਈ ਪ੍ਰੈਸ ਕਾਨਫਰੰਸ। ਇਸ ਦੇ ਵਿੱਚ ਉਹਨਾਂ ਦੱਸਿਆ ਕਿ ਮੈਂਬਰਸ਼ਿਪ ਅਭਿਆਨ 2024 ਦੇ ਤਹਿਤ ਮੋਬਾਈਲ ਫੋਨ ਤੇ ਲੋਕ ਬਣ ਸਕਦੇ ਨੇ ਭਾਜਪਾ ਦੇ ਮੈਂਬਰ। 1 ਸਤੰਬਰ ਤੋਂ 31 ਸਤੰਬਰ ਤੱਕ ਚੱਲੇਗੀ ਮੁਹਿੰਮ। ਭਾਰਤੀ ਜਨਤਾ ਪਾਰਟੀ ਨੇ ਇਸ ਵਾਰ 50 ਲੱਖ ਮੈਂਬਰ ਜੋੜਨ ਦਾ ਕੀਤਾ ਵਾਅਦਾ। ਫੋਨ ਨੰਬਰ ਤੇ ਮਿਸ ਕਾਲ ਦੇ ਜ਼ਰੀਏ QR code ਤੇ ਇਸ ਦੇ ਨਾਲ ਹੀ ਭਾਰਤੀ ਜਨਤਾ ਪਾਰਟੀ ਦੀ ਵੈਬਸਾਈਟ ਦੇ ਰਾਹੀਂ ਲਈ ਜਾ ਸਕਦੀ ਹੈ ਉੱਥੇ ਹੀ ਭਾਜਪਾ ਦੀ ਮੈਂਬਰਸ਼ਿਪ। ਸੁਖਪਾਲ ਸਿੰਘ ਖਹਿਰਾ ਵੱਲੋਂ ਕੰਗਨਾ ਰਣੌਤ ਤੇ NSA ਲਾਉਣ ਵਾਲੇ ਬਿਆਨ ਤੇ ਸ਼ਵੇਤ ਮਲਿਕ ਦਾ ਬਿਆਨ, ਕੀ ਕਿਹਾ ਤੁਸੀਂ ਵੀ ਸੁਣੋ।
ਸਾਡੇ ਚਾਰ ਵਿਧਾਨ ਸਭਾ ਦੇ ਇੰਚਾਰਜ, ਜਿਨ੍ਹਾਂ ਦੇ ਵਿੱਚ ਸੈਂਟਰਲ ਤੋਂ ਕ੍ਰਿਸ਼ਨ ਲਾਲ ਸ਼ਰਮਾ ਜੀ ਇੰਚਾਰਜ, ਵੈਸਟ ਤੋਂ ਅਸ਼ਵਨੀ ਅਟਵਾਲ ਜੀ ਔਰ ਕੈਂਟ ਤੋਂ ਦੀਪਾਲੀ ਬਾਗੜੀਆ ਜੀ, ਸਾਰੇ ਵੱਲੋਂ ਮੈਂ ਆਪ ਸਭ ਦਾ ਇੱਥੇ ਆਉਣ ਤੇ ਜੀ ਆਇਆਂ ਆਖਦਾ ਹਾਂ ਤੇ ਮੈਂ ਹੁਣ ਸਿੱਧਾ ਸ਼ਵੇਤ ਮਲਿਕ ਜੀ ਨੂੰ ਨਿਵੇਦਨ ਕਰਾਂਗਾ ਕਿ ਉਹ ਆਪਣੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨ। ਸਾਡੇ ਵਿੱਚ ਜਲੰਧਰ ਨਾਰਥ ਦੇ ਇੰਚਾਰਜ ਦਵਿੰਦਰ ਕਾਲੀਆ ਜੀ ਵੀ ਸਾਡੇ ਵਿੱਚ ਆਏ। ਸ਼੍ਰੀ ਸ਼ਵੇਤ ਮਲਿਕ ਜੀ।
सम्मानित पत्रकार बंधुओं, मातृशक्ति ਔਰ सम्मानित ਜੋ ਭਾਜਪਾ ਦੇ ਵਰਿਸ਼ਠ ਅਧਿਕਾਰੀ ਮੇਰੇ ਨਾਲ ਇੱਥੇ ਆਏ ਨੇ, ਮੈਂ ਸਭ ਨੂੰ ਨਮਨ ਕਰਨਾ ਵਾਂ, ਧੰਨਵਾਦ ਦੇਣਾ ਕਿ ਤੁਸੀਂ ਆਪਣਾ ਕੀਮਤੀ ਸਮੇਂ ਕੱਢ ਕੇ ਅੱਜ ਇੱਥੇ ਆਏ ਹੋ। ਤੇ ਵਿਸ਼ੇ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਜੋ ਇੱਕ ਲੋਕਤੰਤਰ ਹੈ, ਜਿਹਦਾ ਉਤਸਵ ਅਸੀਂ ਮਨਾਉਣਾ ਸ਼ੁਰੂ ਕੀਤਾ ਹੈ ਕਿ ਭਾਰਤੀ ਜਨਤਾ ਪਾਰਟੀ ਇੱਕ ਵਿਲੱਖਣ ਪਾਰਟੀ ਹੈ ਜਿਹੜੀ 6 ਸਾਲ ਬਾਅਦ ਮੈਂਬਰਸ਼ਿਪ ਅਭਿਆਨ ਚਲਾਉਂਦੀ ਹੈ। ਨਵੇਂ ਮੈਂਬਰ ਅਸੀਂ ਬਣਾਉਂਦੇ ਆ ਔਰ ਬੜੇ ਟਰਾਂਸਪੇਰੈਂਟ ਸਿਸਟਮ ਦੇ ਨਾਲ, ਮੋਬਾਈਲ ਨਾਲ ਬਣਦੇ ਨੇ। ਐਸਾ ਕੁਝ ਨਹੀਂ ਹੈ ਕਿ ਕਾਗਜ਼ ਤੇ ਕੋਈ ਲਿਖ ਲੈਂਦਾ, ਬਕਾਇਦਾ ਉਹਨਾਂ ਦੇ ਮੋਬਾਈਲ ਤੋਂ ਮੈਸੇਜ ਜਾਂਦਾ ਹੈ ਤੇ ਉਹਦੇ ਨਾਲ ਮੈਂਬਰਸ਼ਿਪ ਹੁੰਦੀ ਚੱਲੇਗੀ। ਔਰ ਉਸ ਤੋਂ ਬਾਅਦ 15 ਅਕਤੂਬਰ ਤੋਂ 31 ਅਕਤੂਬਰ ਤੱਕ ਸੈਕੰਡ ਫੇਜ਼ ਜਿਹੜਾ ਮੈਂਬਰਸ਼ਿਪ ਦਾ ਹੈ, ਉਹ ਚੱਲੇਗਾ, ਤਾਂ ਕਿ ਸਭ ਨੂੰ ਅਵਸਰ ਮਿਲ ਸਕੇ ਕਿ ਉਹ ਇਸ ਵਿਲੱਖਣ ਪਾਰਟੀ, ਇਹ ਰਾਸ਼ਟਰ ਭਗਤ ਪਾਰਟੀ ਜਿਹੜੀ ਕਿ ਦੇਸ਼ ਨੂੰ ਪਰਮ ਵੈਭਵ ਤੇ ਲਿਜਾਣਾ ਚਾਹੁੰਦੀ ਹੈ, ਜਿਹੜੀ ਦੇਸ਼ ਨੂੰ ਦੁਨੀਆ ਦੀ ਸਭ ਤੋਂ ਪਹਿਲੀ ਅਰਥ ਵਿਵਸਥਾ ਬਣਾਉਣਾ ਚਾਹੁੰਦੀ ਹੈ ਭਾਰਤੀ ਜਨਤਾ ਪਾਰਟੀ, ਤੇ ਜਿਹੜੀ ਦੇਸ਼ ਨੂੰ ਵਿਸ਼ਵ ਸ਼ਕਤੀ ਬਣਾਉਣਾ ਚਾਹੁੰਦੀ ਹੈ, ਜਿਹੜੀ ਦੇਸ਼ ਨੂੰ ਵਿਸ਼ਵ ਗੁਰੂ ਬਣਾਉਣਾ ਚਾਹੁੰਦੀ ਹੈ, ਜਿਹੜੀ ਦੇਸ਼ ਨੂੰ ਸੋਨੇ ਦੀ ਚਿੜੀਆ ਇੱਕ ਵਾਰੀ ਫੇਰ ਬਣਾਉਣਾ ਚਾਹੁੰਦੀ ਹੈ, ਉਸ ਪਾਰਟੀ ਦੇ ਸਦੱਸਿਆ ਬਣਨ। ਬੜਾ ਅੱਛਾ ਹੁੰਗਾਰਾ ਮਿਲ ਰਿਹਾ। ਅੱਜ ਭੰਡਾਰੀ ਸਾਹਿਬ ਮੈਨੂੰ ਦਿਖਾ ਰਹੇ ਸੀਗੇ, ਸਾਡੇ ਵੱਡੇ ਵੱਡੇ ਲੀਡਰ, ਭੰਡਾਰੀ ਸਾਹਿਬ ਨੇ ਬੜੀ ਵੱਡੀ ਮੈਂਬਰਸ਼ਿਪ ਕੀਤੀ ਹੈ, ਪ੍ਰਧਾਨ ਜੀ ਵੀ ਕਰ ਰਹੇ ਨੇ, ਸਾਰੇ ਜਿੰਨੇ ਲੋਕ ਬੈਠੇ ਨੇ। ਮੈਂ ਭੰਡਾਰੀ ਸਾਹਿਬ ਮੇਰੇ ਨਾਲ ਬੈਠੇ ਸੀ, ਮੈਂ ਉਹਨਾਂ ਦਾ ਮੋਬਾਈਲ ਦੇਖਿਆ ਤੇ ਸਾਰੇ ਹੀ ਇਸ ਵੇਲੇ ਮੈਂਬਰਸ਼ਿਪ ਜੁੜੇ ਸੀ। ਸਭ ਕਾਰਜਕਰਤਾ ਵਾ, ਸਾਡਾ ਕੋਈ ਅਹੁਦਾ ਨਹੀਂ ਹੁੰਦਾ। ਅਸੀਂ ਹਮੇਸ਼ਾ ਕਾਰਜਕਰਤਾ ਬਣ ਕੇ ਕੰਮ ਕਰਨੇ ਆ, ਚਾਹੇ ਕੋਈ ਮਿਨਿਸਟਰ ਹੋਏ, ਚਾਹੇ ਕੋਈ ਵਿਧਾਇਕ ਹੋਏ, ਚਾਹੇ ਕੋਈ ਸਾਂਸਦ ਹੋਏ, ਅਸੀਂ ਉਹ ਕੰਮ ਕਰਨੇ। ਅੱਜ 777 ਜ਼ਿਲ੍ਹੇ ਨੇ ਦੇਸ਼ ਦੇ, ਜਿਨ੍ਹਾਂ ਦੇ ਵਿੱਚ ਇਹ ਮੈਂਬਰਸ਼ਿਪ ਡਰਾਈਵ ਚੱਲ ਰਹੀ ਹੈ। ਤੁਸੀਂ ਦੇਖੋ ਕਿੰਨਾ ਵਿਸ਼ਾਲ ਕੰਮ ਭਾਰਤੀ ਜਨਤਾ ਪਾਰਟੀ ਦਾ ਚੱਲ ਰਿਹਾ ਹੈ ਔਰ 11,486 ਸਾਡੇ ਮੰਡਲ ਨੇ।
ਜਿਨ੍ਹਾਂ ਮੰਡਲਾਂ ਦੇ ਵਿੱਚ ਦੇਸ਼ ਦੇ ਵਿੱਚ ਮੈਂਬਰਸ਼ਿਪ ਦਾ ਇਹ ਕੰਮ ਚੱਲ ਰਿਹਾ ਹੈ ਔਰ 4 ਲੱਖ ਬੂਥ ਨੇ, ਹਰ ਬੂਥ ਤੇ ਅਸੀਂ ਮੈਂਬਰਸ਼ਿਪ ਕਰ ਰਹੇ ਹਾਂ, ਹਰ ਬੂਥ, ਕਿਉਂਕਿ ਪਾਰਟੀ ਕਹਿੰਦੀ ਹੈ ਕਿ ਜਿਹੜਾ ਪਾਰਟੀ ਦਾ ਕੰਮ ਹੈ, ਉਹ ਅਸੀਂ ਦੀਨ ਦਿਆਲ ਉਪਾਧਿਆਏ ਜੀ ਦਾ ਜੋ ਕਹਿਣਾ ਸੀਗਾ ਅੰਤੋਦੈ ਦੇ ਵਿੱਚ ਕਿ ਆਖਰੀ ਬੰਦੇ ਤੱਕ ਵੀ ਪਾਰਟੀ ਦਾ ਕਾਰਜਕਰਤਾ ਪਹੁੰਚੇਗਾ ਦੇਸ਼, ਉਹਦੇ ਲਈ ਪ੍ਰਯਾਸ ਕਰਦੇ ਹੋਏ ਅਸੀਂ 4 ਲੱਖ ਬੂਥਾਂ ਤੱਕ ਪਾਰਟੀ ਨੂੰ ਲੈ ਕੇ ਜਾਵਾਂਗੇ। ਉਸ ਤੋਂ ਬਾਅਦ ਜੋ ਸਾਡਾ ਲਕਸ਼ ਰਹੇਗਾ, ਇੰਨੇ ਮੈਂਬਰ ਕੀ ਕਰਨਗੇ? ਪ੍ਰਧਾਨ ਮੰਤਰੀ ਜੀ ਦੀ ਸੋਚ ਕੀ ਹੈ? ਪ੍ਰਧਾਨ ਮੰਤਰੀ ਜੀ ਦਾ ਵਿਜ਼ਨ ਕੀ ਹੈ? ਪ੍ਰਧਾਨ ਮੰਤਰੀ ਜੀ ਚੁਣਾਵ ਦੀ ਪਰਵਾਹ ਨਹੀਂ ਕਰਦੇ, ਪ੍ਰਧਾਨ ਮੰਤਰੀ ਜੀ ਦੇਸ਼ ਦੇ ਲਈ ਕੰਮ ਕਰਦੇ ਨੇ ਔਰ ਉਹਨਾਂ ਦਾ ਵਿਜ਼ਨ ਜਿਹੜਾ ਹੈ ਉਹ 2047 ਹੈ। ਅਸੀਂ 2024 'ਚ ਬੈਠੇ ਹਾਂ, ਉਹ 2047 ਦਾ ਸੋਚ ਰਹੇ ਨੇ ਕਿ 2047 'ਚ ਅਸੀਂ ਪੂਰਨ ਵਿਕਸਿਤ ਭਾਰਤ ਬਣਾਉਣਾ ਹੈ, ਦੁਨੀਆ ਦਾ ਨੰਬਰ 1 ਵਿਕਸਿਤ ਭਾਰਤ ਬਣਾਉਣਾ ਹੈ। ਅਸੀਂ ਆਤਮ ਨਿਰਭਰ ਭਾਰਤ ਬਣਾਉਣਾ ਹੈ। Made in India, Make in India। Har product ਜਿਹੜਾ ਦੁਨੀਆ 'ਚ ਵਿਕੇਗਾ, ਉਹਦੇ ਵਿੱਚ ਮੇਡ ਇਨ ਇੰਡੀਆ ਲਿਖਿਆ ਹੋਏਗਾ, ਮੇਕ ਇਨ ਇੰਡੀਆ ਲਿਖਿਆ ਹੋਏਗਾ। ਇਹ ਪ੍ਰਧਾਨ ਮੰਤਰੀ ਜੀ ਦਾ ਸੁਪਨਾ ਹੈ, ਪ੍ਰਧਾਨ ਮੰਤਰੀ ਜੀ ਦਾ ਸੁਪਨਾ ਹੈ ਕਿ ਪਹਿਲੀ ਅਰਥ ਵਿਵਸਥਾ, ਜਿਸ ਤਰ੍ਹਾਂ ਮੈਂ ਕਿਹਾ ਤੁਹਾਨੂੰ, ਔਰ ਇਹਦੇ ਲਈ ਸਭੀ ਕਾਰਜਕਰਤਾ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਬਣਨ ਵਾਲੇ ਨੇ, ਉਹ ਜੁਟਣਗੇ। ਔਰ ਇਹ ਸਾਡਾ ਸੰਗਠਨ ਪਰਵ ਹੈ, ਅਸੀਂ ਇਹਨੂੰ ਇੱਕ ਤਿਉਹਾਰ ਦੀ ਤਰ੍ਹਾਂ ਮਨਾਉਂਦੇ ਹਾਂ ਆਪਣੇ ਸਦੱਸਤਾ ਅਭਿਆਨ ਨੂੰ। ਸੋ ਇਹ ਤਿਉਹਾਰ ਸਾਡਾ ਆਉਂਦਾ ਹੈ 6 ਸਾਲ ਬਾਅਦ, ਜਿਹਨੂੰ ਮਨਾਉਣ ਲਈ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ ਔਰ ਤੁਹਾਨੂੰ ਅਸੀਂ ਸੰਬੋਧਿਤ ਕਰ ਰਹੇ ਹਾਂ, ਕਿਉਂਕਿ ਲੋਕਤੰਤਰ ਦਾ ਚੌਥਾ ਸਤੰਭ ਤੁਸੀਂ ਹੋ, ਤੁਸੀਂ ਦੇਸ਼ ਦੀ ਰੱਖਿਆ ਕਰਨੀ ਹੈ, ਤਾਂ ਉਸ ਲਿਹਾਜ਼ ਨਾਲ ਤੁਹਾਡੀ ਜਾਣਕਾਰੀ 'ਚ ਇੱਕ ਹੋਣਾ ਬਹੁਤ ਜ਼ਰੂਰੀ ਹੈ। ਕੋਈ ਕੁਐਸਚਨ? ਐਨੀ ਕੁਐਸਚਨ? ਸਾਰਿਆਂ ਦਾ ਹੀ ਨਾਂ, ਕਈਆਂ ਦੇ ਭੁੱਲ ਗਿਆ। ਜਿਹੜੀਆਂ 1500 ਪਾਰਟੀਆਂ ਨੇ, ਇਹ ਮੋਸਟਲੀ ਮੈਂ ਉਹ ਵੀ ਦੱਸਣਾ, ਸ਼੍ਰੋਮਣੀ ਅਕਾਲੀ ਦਲ ਦਾ ਨਾਮ ਵੀ ਲੈਣਾ ਮੈਂ, ਮੇਰੀ ਪ੍ਰੈਸ ਕਾਨਫਰੰਸ ਲਓ, ਸ਼੍ਰੋਮਣੀ ਅਕਾਲੀ ਦਲ ਵੀ ਪਰਿਵਾਰਵਾਦ ਦੀ ਪਾਰਟੀ ਹੈ। ਔਰ ਇਸ ਤਰ੍ਹਾਂ ਹੀ ਮੈਂ ਨਾਂ ਲੈਣ ਲੱਗਾ ਤਾਂ ਮੈਨੂੰ 10 ਮਿੰਟ ਲੱਗ ਜਾਣਗੇ। ਹੁਣ ਡੀਐਮਕੇ ਦਾ ਨਾਂ ਨਹੀਂ ਲਿਆ ਮੈਂ, ਡੀਐਮਕੇ ਵੀ ਪਰਿਵਾਰਵਾਦ, ਸੁਣਿਆ ਨਹੀਂ ਭਾਈ ਸਾਹਿਬ, ਡੀਐਮਕੇ ਵੀ ਪਰਿਵਾਰਵਾਦ ਦੀ ਪਾਰਟੀ ਹੈ। ਸੋ ਈਵਨ ਜਿੰਨੇ ਲੋਕ ਤੁਸੀਂ 90% ਪਾਰਟੀਆਂ ਲਓਗੇ, ਉਹ ਆਪਣੇ ਪਰਿਵਾਰ ਦਾ ਵਿਸਤਾਰ ਕਰਨ ਲਈ ਰਾਜਨੀਤੀ ਕਰਦੀ ਹੈ, ਦੇਸ਼ ਦਾ ਵਿਸਤਾਰ ਕਰਨ ਲਈ ਰਾਜਨੀਤੀ ਨਹੀਂ ਕਰਦੇ। ਐਨੀ ਕੁਐਸਚਨ?
ਕਿੰਨਾ ਕੁ ਟਾਰਗੇਟ ਹੈ ਜੀ ਪੰਜਾਬ 'ਚ? ਐਤਕੀ ਪਿਛਲਾ ਕ੍ਰਾਸ ਕਰੋਗੇ?
ਐਸਾ ਹੈ ਜੀ ਕਿ ਸਾਡਾ 28 ਲੱਖ, 28 ਲੱਖ ਸਾਡੇ ਸਦੱਸਿਆ ਸੀ।
ਪਿਛਲਾ ਕਿੰਨਾ ਸੀ?
ਐਤਕੀ ਅਸੀਂ ਜੋ ਲਕਸ਼ ਰੱਖਿਆ, ਉਹ 50 ਲੱਖ ਸਦੱਸਿਆ ਬਣਾਉਣ ਦਾ ਲਕਸ਼ ਰੱਖਿਆ ਔਰ ਸ਼ਾਇਦ ਵਧੇਗਾ, ਕਿਉਂਕਿ ਜਿਸ ਮਿਹਨਤ ਦੇ ਨਾਲ ਕਾਰਜਕਰਤਾ ਲੱਗੇ ਔਰ ਜਿੰਨਾ ਅੱਛਾ ਰਿਸਪਾਂਸ ਮਿਲ ਰਿਹਾ ਪੰਜਾਬ ਤੋਂ, ਕਿਉਂਕਿ ਅਸੀਂ ਹੁਣ 117 ਸੀਟਾਂ ਪੰਜਾਬ ਹੀ ਲੜ ਰਹੇ ਹਾਂ, ਅਸੀਂ ਹੁਣ 13 ਲੋਕ ਸਭਾ ਦੀ ਸੀਟਾਂ ਪੰਜਾਬ ਵਿੱਚ ਕੰਟੈਸਟ ਕਰ ਰਹੇ ਹਾਂ। ਔਰ ਇੱਕ ਗੱਲ ਮੰਨ ਕੇ ਚੱਲੋ, ਸਾਡਾ ਹਾਲੇ ਛੋਟਾ ਪੌਦਾ ਸੀ, ਅਸੀਂ ਅਲੱਗ ਹੋਏ ਸੀ। ਤੁਸੀਂ ਦੇਖੋ, ਕਾਂਗਰਸ ਦਾ ਵੋਟ ਬੈਂਕ ਘਟ ਗਿਆ 26%, ਆਮ ਆਦਮੀ ਪਾਰਟੀ ਦਾ ਵੋਟ ਬੈਂਕ ਘਟ ਗਿਆ 26%, ਪੁਆਇੰਟਸ ਦਾ ਫਰਕ ਹੈਗਾ। ਔਰ ਅਕਾਲੀ ਦਲ ਸਾਡੇ ਤੋਂ ਪਿੱਛੇ 13%, ਭਾਰਤੀ ਜਨਤਾ ਪਾਰਟੀ ਦਾ ਜਿਹੜਾ ਵੋਟ ਸ਼ੇਅਰ ਹੈ 8% ਤੋਂ 19% ਤੱਕ ਵਧਿਆ ਹੈ। ਕੇਵਲ ਭਾਰਤੀ ਜਨਤਾ ਪਾਰਟੀ ਦਾ ਲੋਕ ਸਭਾ ਚੁਣਾਵ ਵਿੱਚ। ਔਰ ਅਸੀਂ 23 ਜਾਂ 25 ਸੀਟਾਂ ਵਿਧਾਨ ਸਭਾ ਦੀਆਂ ਜਿਹੜੀਆਂ ਉਹ ਜਿੱਤੀਆਂ ਨੇ ਆਪਣੇ ਦਮ ਤੇ, ਆਪਣੇ ਸਿੰਬਲ ਤੇ, ਕਮਲ ਦੇ ਫੁੱਲ ਤੇ। ਤੇ ਇਹ ਪ੍ਰਚਾਰ, ਪ੍ਰਸਾਰ, ਵਿਸਤਾਰ ਪਾਰਟੀ ਦਾ ਚੱਲਦਾ ਰਹੇਗਾ। ਔਰ ਤੁਸੀਂ ਦੇਖਣਾ 2027 ਦੇ ਵਿੱਚ, ਹਾਲੇ ਤੇ ਪੰਚ ਸਰਪੰਚ ਹਰ ਜਗ੍ਹਾ ਸੀ, ਸਰਪੰਚ ਖੜਾ ਕਰਨ ਵਾਲੇ, ਹਰ ਪਿੰਡ ਵਿੱਚ ਸਾਡੀ ਅਪਰੋਚ ਹੋ ਗਈ ਹੈ, ਹਰ ਕਸਬੇ ਵਿੱਚ ਅਪਰੋਚ ਹੋ ਗਈ ਹੈ, ਹਰ ਤਰ੍ਹਾਂ ਦੇ ਵਰਗ ਵਿੱਚ ਸਾਡੀ ਅਪਰੋਚ ਹੋ ਗਈ ਹੈ। ਔਰ 2027 ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਵੀ ਭਾਰਤੀ ਜਨਤਾ ਪਾਰਟੀ ਦਾ ਹੋਏਗਾ। ਇਹ ਪੱਥਰ ਦੇ ਉੱਤੇ ਲਿਖਿਆ ਹੈ। ਲੋਕ ਅੱਜ ਸਾਰੀਆਂ ਪਾਰਟੀਆਂ ਨੂੰ ਦੇਖ ਚੁੱਕੇ ਨੇ, ਚਾਹੇ ਕਾਂਗਰਸ ਹੋਏ, ਚਾਹੇ ਅਕਾਲੀ ਦਲ ਹੋਏ, ਚਾਹੇ ਆਮ ਆਦਮੀ ਪਾਰਟੀ ਹੋਏ, ਸਾਰੀਆਂ ਪਾਰਟੀਆਂ ਜਿਹੜੀਆਂ ਨੇ ਉਹਨਾਂ ਨੇ ਦੇਖ ਲਈਆਂ। ਹੁਣ ਉਹਨਾਂ ਦਾ ਲਕਸ਼ ਕੇਵਲ ਇੱਕ ਹੈ ਕਿ ਸੱਚੀ ਸੁੱਚੀ ਅਸੀਂ ਡਬਲ ਇੰਜਨ ਦੀ ਸਰਕਾਰ ਬਣਾਉਣੀ ਹੈ। ਉਹ ਰਹਿ ਗਈ ਹੈ ਭਾਰਤੀ ਜਨਤਾ ਪਾਰਟੀ। ਗ੍ਰਾਫ ਨੇ ਇਹ ਸ਼ੋਅ ਕੀਤਾ ਹੈ। ਹਾਲੇ ਤਾਂ ਪਹਿਲੀ ਵਾਰੀ ਅਸੀਂ 13 ਲੋਕ ਸਭਾ ਸੀਟਾਂ ਇਕੱਲੇ ਲੜੇ ਤੇ ਗ੍ਰਾਫ ਦੇਖੋ ਸਾਡਾ ਕਿੰਨਾ ਉੱਪਰ ਗਿਆ ਹੈ। ਤੇ ਆਉਣ ਵਾਲੇ ਸਮੇਂ 'ਚ ਹਰਿਆਣਾ ਦੀ ਪੁਨਰਾਵ੍ਰਿੱਤੀ ਹੋਏਗੀ। ਜਿਸ ਤਰ੍ਹਾਂ ਦੋ ਵਾਰੀ ਹਰਿਆਣਾ 'ਚ ਭਾਜਪਾ ਦੀ ਸਰਕਾਰ ਬਣੀ ਹੈ, ਉਸ ਤਰ੍ਹਾਂ ਹੀ ਬੜੀ ਸ਼ਾਨ ਦੇ ਨਾਲ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇਗੀ, ਡਬਲ ਇੰਜਨ ਦੀ ਸਰਕਾਰ।
ਸਰ, ਇੱਕ ਐਮਰਜੈਂਸੀ ਮੂਵੀ ਦਾ ਬਹੁਤ ਜ਼ਿਆਦਾ ਵਿਰੋਧ ਹੋ ਰਿਹਾ ਹੈ। ਇਸੇ ਨੂੰ ਲੈ ਕੇ ਸੁਖਪਾਲ ਸਿੰਘ ਖਹਿਰਾ ਨੇ ਬੀਤੇ ਦਿਨੀਂ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕੰਗਨਾ ਰਣੌਤ ਤੇ ਐਨਐਸਏ ਲੱਗਣੀ ਚਾਹੀਦੀ ਹੈ, ਕਿ ਬੀਜੇਪੀ ਨੇ ਐਮਰਜੈਂਸੀ ਨੂੰ ਲੈ ਕੇ ਖੁਦ ਜਿਹੜੀ ਹੈ ਮਾਫੀ ਮੰਗੀ ਹੈ। ਇਸ ਸਟੇਟਮੈਂਟ ਨੂੰ ਕਿਵੇਂ ਦੇਖਦੇ ਹੋ?
ਨਹੀਂ, ਐਸਾ ਕਿ ਬੀਜੇਪੀ ਕੋਈ ਵਿਚਾਰ ਆਪਣੇ ਦਿੰਦਾ ਹੈ ਤੇ ਅਭਿਵਿਅਕਤੀ ਜਿਹੜੀ ਹੈ ਉਹਦੀ ਤੇ ਸੁਤੰਤਰਤਾ ਹੈ ਹੀ ਇਸ ਦੇਸ਼ ਦੇ ਵਿੱਚ। ਪਰ ਭਾਰਤੀ ਜਨਤਾ ਪਾਰਟੀ ਨੇ ਕਿਹਾ ਹੈ ਕਿ ਸਾਡਾ ਇਹਦੇ ਨਾਲ ਕੋਈ ਨਹੀਂ ਹੈ, ਅਭਿਵਿਅਕਤੀ ਦੀ ਉਹਨਾਂ ਨੂੰ ਆਜ਼ਾਦੀ ਹੈ, ਐਜ਼ ਇੰਡੀਵਿਜੂਅਲ ਉਹਨਾਂ ਨੇ ਸਟੇਟਮੈਂਟ ਦਿੱਤੀ ਹੈ, ਪਰ ਭਾਰਤੀ ਜਨਤਾ ਪਾਰਟੀ ਦਾ ਇਹ ਸਟੇਟਮੈਂਟ
ਪੰਜਾਬ ਦੀ ਲੀਡਰਸ਼ਿਪ ਨੇ ਆਪਣੀ ਰਿਜ਼ੈਂਟਮੈਂਟ ਦਰਜ ਕਰਾਈ ਹੈ ਬਈ these statements
ਇਹਦੇ ਵਿੱਚ ਹੀ ਸਭ ਜਵਾਬ ਆ ਜਾਂਦੇ ਨੇ ਕਿ ਭਾਰਤੀ ਜਨਤਾ ਪਾਰਟੀ ਨੇ ਆਪਣੇ ਆਪ ਨੂੰ ਅਲੱਗ ਕਰ ਲਿਆ। I think this is the reply you can understand in any way. ਜੋ ਤੁਸੀਂ ਕਹਿ ਰਹੇ ਹੋ, ਉਹ ਸਿੰਬੋਲਿਕ ਇੰਡੀਕੇਸ਼ਨ ਮੈਂ ਤੁਹਾਨੂੰ ਭਾਈ ਸਾਹਿਬ ਦੇ ਦਿੱਤੀ ਇਹਦੇ ਲਈ।
Being a Punjabi, being a Punjabi, I am asking you ਕਿ these statements are damaging for Punjab. ਤੁਸੀਂ as a
I make it clear to you that the statement of our high command that we are not concerned about the statement, this is the statement of an individual BJP worker. So this is not the, say, ideology of BJP, or BJP is not responsible for this statement. I think that is the ultimate thing. Yeah.
Malik ਜੀ, ਤੁਸੀਂ ਤੁਹਾਨੂੰ ਪਹਿਲਾਂ ਵਧਾਈਆਂ।
8 ਤੋਂ 19% ਤੁਹਾਡਾ ਸ਼ੇਅਰ ਵੱਧ ਗਿਆ।
ਹਾਂਜੀ।
25 ਸੀਟਾਂ ਵਿਧਾਨ ਸਭਾ ਦੀਆਂ ਤੁਸੀਂ ਜਿੱਤੀਆਂ, ਉਹਦੇ ਲਈ ਤੁਹਾਨੂੰ ਬਹੁਤ ਵਧਾਈਆਂ।
ਹਾਂਜੀ।
ਹੁਣ ਇਹ ਜਿਹੜੀ ਤੁਹਾਡੀ 28 ਲੱਖ ਵੋਟ ਹੈ, ਇਹ ਵੋਟ ਪੈਂਦੀ ਕਿਉਂ ਨਹੀਂ ਜਿਹੜੇ ਮੈਂਬਰ ਹੈਗੇ ਨੇ?
ਐਸਾ ਹੈ ਜੀ।
ਲੋਕ ਸਭਾ ਦੀ ਇੱਕ ਸੀਟ ਵੀ ਨਹੀਂ ਜਿੱਤ ਪਾਏ।
ਐਸਾ ਹੈ, ਮੈਂ ਉਹਦੇ ਬਾਰੇ ਕਲੈਰੀਫਿਕੇਸ਼ਨ ਕਰਨਾ ਵਾ ਕਿ ਆਉਣ ਵਾਲੇ ਸਮੇਂ ਜਿਹੜੀ 18% ਸਾਡੀ ਐਤਕੀ 19% ਹੋਈ ਹੈ, ਅਸੀਂ ਵੋਟ ਦੇ ਵਿੱਚ ਕੋਈ ਉਹਦੇ ਵਿੱਚ ਡਿਫਰੈਂਸ ਨਹੀਂ ਕਰਦੇ। ਅਸੀਂ ਪਬਲਿਕ ਨੂੰ ਲੈ ਕੇ ਚੱਲਦੇ ਆ। ਮੈਂ ਸਮਝਦਾ ਵਾਂ ਕਿ ਪਬਲਿਕ ਦਾ ਗ੍ਰਾਫ ਵਧਿਆ ਹੈ। ਸੋ ਮੈਂਬਰਸ਼ਿਪ ਦਾ ਗ੍ਰਾਫ ਤੇ ਕਿਸੇ ਵੀ ਪਾਰਟੀ ਦੇ ਨਾਲ ਤੁਸੀਂ ਲਾ ਸਕਦੇ ਹੋ। ਵਿਚਾਰਧਾਰਾ ਨੂੰ ਉਹਨਾਂ ਨੇ ਅਸੈਪਟ ਕੀਤਾ, ਵੋਟ ਪਾਉਣ ਦਾ ਹਰ ਨੂੰ ਹੱਕ ਹੈ। ਦੇਖੋ, ਅਸੀਂ ਵਾਧੇ ਤੇ ਨਹੀਂ ਕਰਦੇ ਕਿਸੇ ਨੂੰ ਕੋਈ ਵੋਟ ਪਾਓ। ਸਾਡੀ ਮੈਂਬਰਸ਼ਿਪ ਵਿੱਚ ਕਿੱਥੇ ਹੈ ਲਿਖਿਆ ਹੈ ਫਾਰਮ ਵਿੱਚ ਕਿ ਵੋਟ ਜਿਹੜਾ ਹੈ ਤੁਸੀਂ ਪਾਣਾ ਅਨਿਵਾਰਯ ਹੈ ਤੁਹਾਡੇ ਲਈ? ਪਰ ਜੋ ਅਸੀਂ ਕੰਮ ਕਰ ਰਹੇ ਨੇ ਮੋਦੀ ਜੀ, ਮੈਂ ਹੁਣ ਡਿਟੇਲ ਵਿੱਚ ਨਹੀਂ ਜਾਵਾਂ, ਬੈਠਾਂਗਾ ਤੁਹਾਡੇ ਨਾਲ, ਮੈਂ ਤੇ ਐਮਪੀ ਰਿਹਾ, ਮੈਂ 5-7 ਘੰਟੇ ਬੋਲ ਸਕਣਾ ਮੋਦੀ ਜੀ ਦੀ ਉਪਲਬਧੀਆਂ ਤੇ, ਬੋਲਾਂਗਾ ਨਹੀਂ ਕਿਉਂਕਿ ਸਮੇਂ ਅਨਮੁੱਲ ਹੈ। ਸੋ ਵੋਟ ਪਾਣਾ ਹੀ ਜਿਹੜਾ ਉਹ ਨੈਤਿਕ ਅਧਿਕਾਰ ਹੈ ਔਰ ਅਸੀਂ ਹੋਰ ਮਿਹਨਤ ਨਾਲ ਕੰਮ ਕਰਾਂਗੇ ਜਿਹਦੇ ਨਾਲ, ਦੇਖੋ, ਮਿਹਨਤ ਤੇ ਕਰ ਪਾਰਟੀ, ਜਨਤਾ ਪਾਰਟੀ ਇੱਕ ਐਸੀ ਪਾਰਟੀ ਹੈ ਜਿਹੜੀ 24 ਘੰਟੇ 365 ਦਿਨ ਕੰਮ ਕਰਦੀ ਹੈ। ਸਾਡੇ ਲਈ ਚੁਣਾਵ ਆਣਾ ਜਾਂ ਜਾਣਾ ਕੋਈ ਗੱਲ ਨਹੀਂ ਹੁੰਦੀ। ਸਾਡੀਆਂ ਬੈਠਕਾਂ ਤੁਸੀਂ ਦੇਖੀਆਂ, ਕੱਲੀਆਂ ਸਾਡੀਆਂ ਹੀ ਨੇ। ਹੁਣ ਆਮ ਆਦਮੀ ਪਾਰਟੀ ਕੋਲ ਵੀ ਕਾਡਰ ਨਹੀਂ ਹੈਗਾ, ਕਾਂਗਰਸ ਕੋਲ ਵੀ ਕਾਡਰ, ਹਵਾ ਦੇ ਨਾਲ ਚੱਲਦੀ ਹੈ। ਅੱਜ ਕਾਂਗਰਸ ਨੇ ਗੁੰਮਰਾਹ ਕਰਤਾ, ਗੁੰਮਰਾਹ ਕਰਤਾ ਕਿ ਸੰਵਿਧਾਨ ਬਦਲ ਦੇਣਗੇ। ਲੋਕ ਕੁਝ ਸਾਡੇ ਸਾਥੀ ਗੁੰਮਰਾਹ ਹੋ ਗਏ, ਪਰ ਕੋਈ ਸੰਵਿਧਾਨ ਨਹੀਂ ਬਦਲਿਆ ਗਿਆ। ਉਹ ਲੜਦੇ ਹੀ ਸ਼ੜਯੰਤਰ ਤੇ ਨੇ। ਆਮ ਆਦਮੀ ਪਾਰਟੀ ਨੇ ਝੂਠੇ ਵਾਅਦੇ ਕੀਤੇ, ਵਾਅਦਾ ਕੋਈ ਪੂਰਾ ਨਹੀਂ ਹੋਇਆ, ਹੁਣ ਭੱਜਦੇ ਫਿਰਦੇ ਨੇ। ਮੈਂ ਜਵਾਬ ਲੈਣਾ ਚਾਹੁੰਦਾ ਤੁਹਾਡੇ ਮਾਧਿਅਮ ਤੋਂ, ਲੋਕਤੰਤਰ ਦੇ ਚੌਥੇ ਸਤੰਭ ਹੋ, ਕਿ ਜਿਹੜੇ ਲੋਕਲ ਬਾਡੀਜ਼ ਦੇ ਇਲੈਕਸ਼ਨ ਸੀ, ਚਾਹੇ ਉਹ ਪਾਰਸ਼ਦ, ਪੰਚ, ਕਾਰਪੋਰੇਸ਼ਨਾਂ 2 ਸਾਲ ਤੋਂ ਖਾਲੀ, ਪੰਚ ਸਰਪੰਚ ਕਿਉਂ ਇਹਨਾਂ ਨੇ ਡਿਲੇ ਕੀਤੇ? ਕਿੱਥੋਂ ਡਰਦੇ ਨੇ? ਲੋਕਾਂ ਤੋਂ ਡਰਦੇ ਨੇ। ਅੱਜ ਤੁਸੀਂ ਦੇਖੋ, ਕੋਈ ਨੁਮਾਇੰਦਾ ਹੀ ਨਹੀਂ ਹੈ ਕਿਤੇ, ਕੂੜਿਆਂ ਦੇ ਢੇਰ ਲੱਗੇ ਨੇ, ਸੀਵਰੇਜ ਰੁਕੇ ਹੋਏ ਨੇ। ਕੋਈ ਨੁਮਾਇੰਦੇ ਜਿਹੜੇ ਕੌਂਸਲ ਕਿਸੇ ਵੀ ਪਾਰਟੀ ਦੀ ਚੁਣਦੀ ਜਨਤਾ, ਤੁਸੀਂ ਮੌਕਾ ਤੇ ਦਿੰਦੇ, ਤੁਸੀਂ ਮੌਕਾ ਹੀ ਨਹੀਂ ਦਿੱਤਾ। ਤੁਸੀਂ ਡਰ ਗਏ ਹੋ ਵੋਟਰ ਤੋਂ, ਕਿਉਂਕਿ ਆਮ ਆਦਮੀ ਪਾਰਟੀ ਨੇ ਇੰਨਾ ਨਾਸ਼ ਔਰ ਵਿਨਾਸ਼ ਕਰਤਾ ਸਟੇਟ ਦਾ, ਅੱਜ ਉਹ ਵੋਟਰ ਨੂੰ ਫੇਸ ਕਰਨ ਤੋਂ ਡਰਦੇ ਨੇ।
ਸ਼ਵੇਤ ਮਲਿਕ ਜੀ, ਅੰਮ੍ਰਿਤਸਰ ਤੋਂ ਕਾਫੀ ਟਾਈਮ ਤੋਂ ਸੀਟ ਲੜੀ ਜਾ ਰਹੀ ਹੈ।
ਜੀ।
ਹੁਣ ਤੇ 13 ਦੇ ਲੜਦੇ, ਪਹਿਲਾਂ ਤਿੰਨ ਸੀਗੇ ਅੰਮ੍ਰਿਤਸਰ।
ਜੀ।
ਤੁਸੀਂ ਅੰਮ੍ਰਿਤਸਰ ਤੋਂ ਆਓ।
ਜੀ।
ਮੇਅਰ ਵੀ ਰਹੇ ਹੋ।
ਜੀ, ਜੀ।
ਅੰਮ੍ਰਿਤਸਰ ਵੀ ਰਹੇ ਹੋ।
ਜੀ, ਜੀ।
ਤਰੁਣ ਚੁੱਘ ਜੀ ਵੀ ਉੱਥੇ ਰਾਸ਼ਟਰੀ ਦਰਜੇ ਵੱਡੇ ਅੰਮ੍ਰਿਤਸਰ ਤੋਂ ਵੀ ਆਪਾਂ ਸੀਟ ਨਹੀਂ ਜਿੱਤ ਪਾਏ।
ਜੀ, ਜੀ। ਐਸਾ ਨਹੀਂ, ਅੰਮ੍ਰਿਤਸਰ ਤੋਂ ਅਸੀਂ ਬੜੀ ਵਾਰੀ ਸੀਟ ਜਿੱਤੀ ਹੈ। ਮੈਂ ਉਹੀ ਮੈਂ ਇਸੇ ਲਈ ਦੱਸਣ ਲੱਗਾ ਤੁਹਾਡੀ ਜਾਣਕਾਰੀ ਲਈ।
ਵੋਟ ਨਹੀਂ ਮੰਗਣੀ ਆਪਾਂ।
ਲੈ ਲਓ, ਉਹ ਪਰਿਵਾਰਵਾਦ ਦੀਆਂ ਪਾਰਟੀਆਂ ਨੇ। ਕੋਈ ਪਾਰਟੀ ਲੈ ਲਈਏ, ਕਾਂਗਰਸ ਲੈ ਲਈਏ, ਰਾਸ਼ਟਰੀ ਜਨਤਾ ਦਲ ਲੈ ਲਈਏ, ਸਮਾਜਵਾਦੀ ਪਾਰਟੀ ਲੈ ਲਈਏ, ਟੀਐਮਸੀ ਲੈ ਲਈਏ।
ਲਈਏ, ਨੈਸ਼ਨਲ ਕਾਨਫਰੰਸ ਲੈ ਲਈਏ, ਸ਼ਰਦ ਪਵਾਰ ਜੀ ਦੀ ਪਾਰਟੀ ਲੈ ਲਈਏ, ਸ਼ਿਬੂ ਸੋਰਨ ਜੀ ਦੀ ਪਾਰਟੀ ਲੈ ਲਈਏ, ਪੀਡੀਪੀ ਲੈ ਲਈਏ, ਸਾਰੀਆਂ ਹੀ ਪਾਰਟੀਆਂ ਪਰਿਵਾਰਵਾਦ ਤੇ ਚੱਲਦੀਆਂ। ਸਰ, ਮੋਦੀ ਜੀ ਨੂੰ ਹਮੇਸ਼ਾ ਇਹ ਚਿੰਤਾ ਰਹਿੰਦੀ ਹੈ, ਜਦ ਦੇ ਉਹ ਪ੍ਰਧਾਨ ਮੰਤਰੀ ਬਣੇ 2014 ਵਿੱਚ, ਕਿ ਪਾਰਟੀ ਨੂੰ ਵਧਾਉਣਾ ਕਿਸ ਤਰ੍ਹਾਂ ਹੈ। ਔਰ ਤੁਸੀਂ ਦੇਖਿਆ ਕਿ ਅਮਿਤ ਭਾਈ ਸ਼ਾਹ ਜੀ ਜਿਸ ਵੇਲੇ ਅਧਿਅਕਸ਼ ਸੀਗੇ ਔਰ ਨੱਡਾ ਜੀ ਉਸ ਵੇਲੇ ਮਹਾਸਚਿਵ ਸੀਗੇ, ਜਿਹੜੇ ਸਾਡੇ ਰਾਸ਼ਟਰੀ ਅਧਿਅਕਸ਼ ਨੇ, ਉਸ ਵੇਲੇ ਪਹਿਲੀ ਵਾਰੀ ਨੀਂਵ ਜਿਹੜੀ ਸੀ ਉਹ 10 ਕਰੋੜ ਸਦੱਸਿਆਂ ਦੇ ਨਾਲ ਸਾਡੀ ਪਾਰਟੀ ਖੜੀ ਹੋਈ ਸੀ। ਔਰ ਉਸ ਤੋਂ ਬਾਅਦ ਇਹ ਪਾਰਟੀ 18 ਕਰੋੜ ਸਦੱਸਿਆ ਬਣੇ। ਪਹਿਲੇ ਚਾਈਨਾ ਦੀ ਜਿਹੜੀ ਪਾਰਟੀ ਸੀ ਉਹ ਨੰਬਰ 1 ਸੀ ਦੁਨੀਆ 'ਚ, ਅੱਜ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਉਹ ਨੰਬਰ 1 ਪਾਰਟੀ ਜਿਹੜੀ ਹੈ, ਸੰਖਿਆ ਦੇ ਲਿਹਾਜ਼ ਨਾਲ ਸਭ ਤੋਂ ਵੱਡੀ ਪਾਰਟੀ ਦੁਨੀਆ ਦੀ ਕੋਈ ਹੈ ਤਾਂ ਉਹ ਭਾਰਤੀ ਜਨਤਾ ਪਾਰਟੀ, ਜਿਹਦਾ ਸ਼੍ਰੇਅ ਕਾਰਜਕਰਤਾ ਨੂੰ ਜਾਂਦਾ ਹੈ। ਹੁਣ ਮੈਂਬਰਸ਼ਿਪ ਦਾ ਤੁਹਾਨੂੰ ਮੈਂ ਦੱਸਿਆ ਕਿ ਡਿਜੀਟਲ ਮੈਂਬਰਸ਼ਿਪ ਹੈ ਕਿ ਟਰਾਂਸਪੇਰੈਂਟ, ਕਿ ਜਿਹਦੀ ਇੱਛਾ ਹੈ ਪਾਰਟੀ, ਜਿੰਨੇ ਸਦੱਸਿਆ ਤੁਹਾਨੂੰ ਬੋਲ ਰਹੇ ਹਾਂ ਅਸੀਂ, ਇਹ ਉਹ ਸਦੱਸਿਆ ਨੇ ਜਿਹੜੇ ਆਪਣੀ ਇੱਛਾ ਨਾਲ ਆਪਣੇ ਮੋਬਾਈਲ ਦੇ ਮਾਧਿਅਮ ਦੇ ਨਾਲ, ਇੰਟਰਨੈਟ ਦੇ ਮਾਧਿਅਮ ਦੇ ਨਾਲ ਸਦੱਸਿਆ ਬਣੇ ਨੇ। ਮੈਂ ਤੁਹਾਨੂੰ ਹੁਣ ਉਹ ਸਿਸਟਮ ਵੀ ਦੱਸ ਦੇਣਾ ਕਿ ਇੱਕ ਮੋਬਾਈਲ ਤੋਂ ਤੁਸੀਂ ਮਿਸਡ ਕਾਲ ਦਿਓਗੇ ਤੇ ਤੁਸੀਂ ਸਦੱਸਿਆ ਬਣੋਗੇ। ਇਹ ਟਰਾਂਸਪੇਰੈਂਟ ਸਿਸਟਮ ਹੋ ਗਿਆ, ਇੱਛਾ ਦੇ ਅਨੁਰੂਪ ਬਣੇ ਨਾ, ਕੋਈ ਜ਼ਬਰਦਸਤੀ ਨਹੀਂ ਬਣਾਤਾ ਕਿਸੇ ਨੇ। ਦੂਜੀ ਗੱਲ ਤੁਸੀਂ ਬਣੋਗੇ ਕਿ ਵੈਬਸਾਈਟ bjp.org, ਇਹਦੇ ਤੇ ਵੀ ਤੁਸੀਂ ਸਦੱਸਿਆ ਬਣ ਸਕਦੇ ਹੋ। ਨਮੋ ਐਪ, ਸਭ ਇੰਟਰਨੈਟ ਟਰਾਂਸਪੇਰੈਂਟ, ਨਮੋ ਐਪ ਤੇ ਵੀ ਤੁਸੀਂ ਬਣ ਸਕਦੇ ਹੋ, WhatsApp chat ਤੇ ਵੀ ਬਣ ਸਕਦੇ ਹੋ, QR code form ਦੇ ਉੱਤੇ ਵੀ ਬਣ ਸਕਦੇ ਹੋ। ਔਰ ਉਸ ਤੋਂ ਬਾਅਦ ਜਿੱਥੇ ਕਿ ਇੰਟਰਨੈਟ ਨਹੀਂ ਹੈ ਜੀ, ਉੱਥੇ ਵੀ ਪਾਰਟੀ ਨੇ ਪ੍ਰਾਵਧਾਨ ਰੱਖਿਆ ਹੈ ਕਿ ਸਾਡਾ ਉਹ ਫਾਰਮ ਹੋਏਗਾ, ਉਹਦੇ ਤੇ ਹੱਥ ਦੇ ਨਾਲ ਤੁਸੀਂ ਆਪਣੇ ਭਰ ਕੇ ਵੀ ਮੈਂਬਰ ਬਣ ਸਕਦੇ ਹੋ। ਸੋ ਪਾਰਟੀ ਇੰਨਾ ਮਹੱਤਵ ਦਿੰਦੀ ਹੈ ਪਾਰਟੀ ਦੇ ਲੋਕਤੰਤਰ ਨੂੰ ਕਿ ਲੋਕਤੰਤਰ ਚਾਹੇ ਹੋਏ ਸੱਤਾ ਸਾਡੀ, ਤਦ ਵੀ ਲੋਕਤੰਤਰ ਜਿਹੜਾ ਹੈ ਉਹਦਾ ਧਿਆਨ ਅਸੀਂ ਰੱਖਦੇ ਹਾਂ, ਚਾਹੇ ਸਾਡੀ ਪਾਰਟੀ ਹੋਏ, ਉਹਦੇ ਵਿੱਚ ਵੀ ਅਸੀਂ ਲੋਕਤੰਤਰ ਦਾ ਧਿਆਨ ਰੱਖਦੇ ਹਾਂ। ਉਸ ਤੋਂ ਬਾਅਦ ਅੱਜ 1500 ਪਾਰਟੀਆਂ ਨੇ ਔਰ ਉਹ 1500 ਪਾਰਟੀਆਂ ਚੋਂ ਭਾਰਤੀ ਜਨਤਾ ਪਾਰਟੀ ਇੱਕਮਾਤਰ, ਦੇਸ਼ ਵਿੱਚ 1500 ਪਾਰਟੀਆਂ ਨੇ ਐਸੇ, ਭਾਰਤੀ ਜਨਤਾ ਪਾਰਟੀ ਇੱਕਮਾਤਰ ਪਾਰਟੀ ਹੈ ਜਿਹੜੀ ਕਿ ਲੋਕਤੰਤਰ ਦਾ ਪਾਲਨ ਕਰਦੀ ਹੈ। ਔਰ ਸਾਡੇ ਸੰਵਿਧਾਨ ਜਿਹੜਾ ਭਾਰਤੀ ਜਨਤਾ ਪਾਰਟੀ ਦਾ, ਉਹਦਾ ਅਨੁਛੇਦ ਨੰਬਰ 9 ਦੇ ਹਿਸਾਬ ਦੇ ਨਾਲ ਅਸੀਂ 6 ਸਾਲ ਦੇ ਬਾਅਦ ਮੈਂਬਰਸ਼ਿਪ ਕਰਨੇ ਆ। ਸੋ ਉਸੇ ਤਰ੍ਹਾਂ ਅਸੀਂ ਇਹ ਮੈਂਬਰਸ਼ਿਪ ਸ਼ੁਰੂ ਕੀਤੀ ਹੈ, ਜਿਹੜੇ ਕਿ ਪਹਿਲੇ ਪ੍ਰਧਾਨ ਮੰਤਰੀ ਜੀ ਮੈਂਬਰ ਬਣੇ ਨੇ ਔਰ ਕੱਲ ਸਾਡੇ ਜਾਖੜ ਸਾਹਿਬ ਪੰਜਾਬ ਦੇ ਮੈਂਬਰ ਬਣੇ ਨੇ ਔਰ ਅੱਜ ਸਾਰੇ ਪੰਜਾਬ ਦੇ ਜ਼ਿਲ੍ਹਿਆਂ ਵਿੱਚ ਸਾਡੀਆਂ ਜ਼ਿੰਮੇਵਾਰੀਆਂ ਲੱਗੀਆਂ ਨੇ ਕਿ ਅਸੀਂ ਮੈਂਬਰਸ਼ਿਪ ਡਰਾਈਵ ਜਿਹੜੀ ਹੈ ਫਾਰਮਲੀ ਉਹਨੂੰ ਆਰੰਭ ਕੀਤਾ ਕਰੀਏ। ਤੇ ਅੱਜ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ ਅਧਿਅਕਸ਼ ਸੁਸ਼ੀਲ ਜੀ ਦੀ ਅਧਿਅਕਸ਼ਤਾ ਦੇ ਵਿੱਚ ਅਸੀਂ ਉਹ ਮੈਂਬਰਸ਼ਿਪ ਡਰਾਈਵ ਜਿਹੜੀ ਹੈ ਉਹ ਸ਼ੁਰੂ ਕੀਤੀ ਹੈ।
ਔਰ ਜੋ ਪਾਰਟੀ ਸੋਚਦੀ ਹੈ ਕਿ 10 ਕਰੋੜ ਤੋਂ ਵੱਧ ਅਸੀਂ ਮੈਂਬਰ ਬਣਾਉਣੇ ਨੇ, ਲਕਸ਼ ਰੱਖਿਆ ਪਾਰਟੀ ਨੇ, ਜੋ ਭਗਵਾਨ ਕਿਰਪਾ ਕਰਨਗੇ। ਪਾਰਟੀ ਤੇ ਸਭ ਤੋਂ ਵੱਡੀ ਹੈ ਦੁਨੀਆ ਦੀ, ਪਰ ਫੇਰ ਵੀ ਨਾ ਪਾਰਟੀ ਅੱਕਦੀ ਹੈ, ਨਾ ਝੱਕਦੀ ਹੈ, ਨਾ ਥੱਕਦੀ ਹੈ। ਅੱਜ ਵੀ ਸਾਡਾ ਇੰਸ਼ੋਰੈਂਸ, ਅਸੀਂ ਹੋਰ ਮੈਂਬਰ ਬਣਾਵਾਂਗੇ, ਅਸੀਂ ਹੋਰ ਘਰਾਂ ਤੱਕ ਜਾਵਾਂਗੇ, ਹੋਰ ਲੋਕਾਂ ਨੂੰ ਅਸੀਂ ਪਾਰਟੀ ਨਾਲ ਜੋੜਾਂਗੇ। ਰਾਸ਼ਟਰ ਭਗਤ ਪਾਰਟੀ ਹੈ ਬੀਜੇਪੀ। ਸਾਡੇ ਲਈ ਸੱਤਾ ਸੇਵਾ ਦਾ ਮਾਧਿਅਮ ਹੈ ਤੇ ਜਿੰਨੇ ਅਧਿਕ ਸਦੱਸਿਆ ਹੋਣਗੇ, ਜਿੰਨੇ ਵੱਧ ਹੱਥ ਹੋਣਗੇ, ਓਨੀ ਸੇਵਾ ਅਸੀਂ ਵੱਧ ਕਰ ਸਕਾਂਗੇ 140 ਕਰੋੜ ਦੇਸ਼ ਵਾਸੀਆਂ ਦਾ। ਇਹ ਲਕਸ਼ ਲੈ ਕੇ।